ਦੋਸਤੋ, ਆਪਾਂ ਮਨੀਲਾ ਫਿਲੀਪੀਨ ਵਿੱਚ ਕਾਫੀ ਸਾਲਾਂ ਤੋਂ ਦੇਖਦੇ ਆ ਰਹੇ ਹਾਂ। ਜਦੋਂ ਕਦੇ ਨਾ ਐਂਟਰੀ ਵੀਜ਼ਾ ਸ਼ੁਰੂ ਹੋਇਆ ਵਾ, ਜਿਹੜਾ 14 ਦਿਨ ਦੀ ਐਂਟਰੀ ਤੇ ਆਪਣੇ ਪੰਜਾਬੀ ਭੈਣ ਭਰਾ ਆਉਣ ਲੱਗੇ ਆ, ਉਦੋਂ ਤੋਂ ਜ਼ਿਆਦਾ ਇਹ ਕੰਮ ਸ਼ੁਰੂ ਹੋਇਆ ਵਾ। ਆਏ ਦਿਨ ਆਪਣੇ ਜਿਹੜੇ ਪੰਜਾਬੀ ਵੀਰ ਆ, ਜਿਨ੍ਹਾਂ ਦੇ ਕੰਮ ਕਾਰ ਨਹੀਂ ਚੱਲਦੇ, ਉਹ ਗਲਤ ਕੰਮਾਂ ਵੱਲ ਤੁਰ ਪੈਂਦੇ ਆ। ਮੇਰੇ ਕਹਿਣ ਦਾ ਮਤਲਬ ਇਹ ਆ ਜੀ, ਜਾਂ ਤਾਂ ਉਹ ਲੁੱਟਾਂ ਖੋਹਾਂ ਕਰਨ ਲੱਗ ਪੈਂਦੇ ਆ, ਜਾਂ ਉਹ ਆਪਣੇ ਹੀ ਭੈਣਾਂ ਭਰਾਵਾਂ ਦੀ ਕਿਡਨੈਪਿੰਗ ਕਰਨ ਲੱਗ ਪੈਂਦੇ ਆ, ਜਾਂ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੇ ਬੱਚਿਆਂ ਨੂੰ ਬੰਦੀ ਬਣਾ ਕੇ ਉਹਨਾਂ ਦੇ ਘਰ ਦੇ ਸਾਰੇ ਗਹਿਣੇ ਚੁਰਾ ਕੇ, ਚੋਰੀ ਕਰਕੇ ਨਾ ਆ ਜਾਂਦੇ ਆ। ਤੇ ਆਏ ਦਿਨ ਤੁਸੀਂ ਵੀਡੀਓ ਦੇਖਦੇ ਹੋ ਇਹਨਾਂ ਦੀਆਂ। ਬਹੁਤ ਮਾੜੀ ਗੱਲ ਆ। ਪਰ ਇਹ ਆਪਾਂ ਸਾਰਿਆਂ ਨੇ ਸੋਚਿਆ ਵੀ ਇਹਦਾ ਮੇਨ ਰੀਜ਼ਨ ਕੀ ਹੈ, ਕਾਰਨ ਕੀ ਹੈ, ਇਹ ਕੰਮ ਹੋ ਕਿਉਂ ਰਿਹਾ ਵਾ? ਇਹ ਜਿਹੜੇ ਮਿਹਨਤ ਕਰਨ ਵਾਲੀ ਕੌਮ ਕਿਹੜੇ ਕੰਮਾਂ 'ਚ ਪੈ ਗਈ ਆ ਨਾ, ਕਿੱਦਾਂ ਦੇ ਹੱਟੇ ਕੱਟੇ ਮੁੰਡੇ ਆ। ਆਹ ਕੱਲ੍ਹ ਇੱਕ ਵੀਡੀਓ ਦੇਖੀ ਆ, ਉਹ ਮੁੰਡੇ ਕਿੰਨੇ ਤਕੜੇ ਆ ਨਾ, ਇੱਕ ਥੱਲੇ ਲੰਮਾ ਪਾਇਆ ਪੁਲਿਸ ਵਾਲਿਆਂ ਨੇ, ਇੱਕ ਪਿੱਛੇ ਉਹਨੂੰ ਹੱਥਕੜੀ ਲਾ ਕੇ ਖੜ੍ਹਾ ਕੀਤਾ ਹੈ ਨਾ। ਜੇ ਉਹ ਕੰਮ ਕਰਨ ਵਾਲੇ ਹੋਣ ਤੇ ਵਧੀਆ ਆਪਣਾ ਕੰਮ ਕਾਰ ਕਰ ਸਕਦੇ ਆ, ਪਰ ਕਿੱਦਾਂ ਕੰਮ ਕਰਨ ਯਾਰ ਉਹ? ਪਹਿਲਾਂ ਤਾਂ ਉਹਨਾਂ ਦਾ ਸਟੈਪ ਹੀ, ਪਹਿਲਾ ਹੀ ਸਟੈਪ ਗਲਤ ਆ। ਜਿਸ ਵੀਜ਼ੇ ਤੇ ਉਹ ਆਏ ਆ ਨਾ ਫਿਲੀਪੀਨ ਵਿੱਚ, ਉਹੀ ਸਟੈਪ ਗਲਤ ਆ। ਉਹਨਾਂ ਦਾ ਜਿਹੜਾ ਵੀਜ਼ਾ ਵਾ, ਉਹ ਕਿਸੇ ਵੀ ਕੈਟਾਗਰੀ ਵਿੱਚ ਕਨਵਰਟ ਨਹੀਂ ਹੋ ਸਕਦਾ। ਉਹਨਾਂ ਵਿਚਾਰਿਆਂ ਨੇ ਧੱਕੇ ਹੀ ਖਾਣੇ ਇੱਥੇ ਫਿਲੀਪੀਨ ਵਿੱਚ। ਸੋ ਉਹ ਫਿਰ ਆਹ ਗਲਤ ਕੰਮ ਕਰਨ ਲੱਗ ਪੈਂਦੇ, ਜਾਂ ਲੁੱਟਾਂ ਖੋਹਾਂ ਕਰਨ ਲੱਗ ਪੈਂਦੇ, ਜਾਂ ਫਿਰ ਕੁਛ ਹੋਰ ਇਹੋ ਜਿਹਾ ਕੰਮ ਕਰਨ ਲੱਗ ਪੈਂਦੇ, ਜਿੰਨਾ ਕਿ ਉਹਨਾਂ ਨੂੰ ਪੁਲਿਸ ਦੀ ਹਿਰਾਸਤ ਵਿੱਚ ਜਾਣਾ ਪੈਂਦਾ, ਜੇਲ੍ਹਾਂ 'ਚ ਧੱਕੇ ਖਾਣੇ ਪੈਂਦੇ ਆ। ਰੀਜ਼ਨ ਇਹੀ ਆ, ਆਪਾਂ ਚਾਰ ਕੁ ਛਿੱਲੜਾਂ ਇਕੱਠੀਆਂ ਕਰਨ ਦੇ ਮਾਰੇ ਜਿਹੜੇ ਮੁੰਡੇ ਏਜੰਟ ਬਣੇ ਫਿਰਦੇ ਆ, ਮੈਨੂੰ ਵਿੱਚ ਲੈ ਲਓ। ਆਪਾਂ ਜਿੱਦਾਂ ਜਿਹੜੇ ਪੁਰਾਣੇ ਬੰਦੇ ਆਏ ਆ ਨਾ, ਸਾਰਿਆਂ ਨੂੰ, ਜਿਹੜੇ ਜਿਹੜੇ ਬੰਦੇ ਨਾ ਬੰਦਿਆਂ ਨੂੰ ਸੱਦਦੇ ਆ, ਇਹ ਨਾ ਚਾਰ ਛਿੱਲੜਾਂ ਇਕੱਠੀਆਂ ਕਰਨ ਦੇ ਮਾਰੇ ਉਹਨਾਂ ਨੂੰ ਐਂਟਰੀ ਵੀਜ਼ੇ ਤੇ ਸੱਦ ਲੈਂਦੇ ਆ ਤੇ ਆ ਕੇ ਉਹਨਾਂ ਦਾ ਕੰਮ ਨਹੀਂ ਚੱਲਦਾ ਇੱਥੇ। ਘੱਟੋ ਘੱਟ ਮੈਂ ਕਹਿੰਦਾ ਜੇ ਨਾ ਤੁਸੀਂ ਫਿਲੀਪੀਨ ਆਉਣਾ ਵਾ, ਐਂਟਰੀ ਵੀਜ਼ੇ ਆਓ, ਜੀ ਸਦਕੇ ਘੁੰਮਣ ਆਓ, ਘੁੰਮ ਕੇ ਚੱਲ ਜਾਓ 15-14 ਦਿਨਾਂ ਦੇ ਵਿੱਚ ਵਿੱਚ। ਪਰ ਜੇ ਤੁਸੀਂ ਕੰਮ ਕਰਨ ਆਉਣਾ, ਇੱਥੇ ਸਟਿੱਕਰ ਵੀਜ਼ਾ ਲੈ ਕੇ ਆਓ, ਜਿਹਦੀ ਪ੍ਰੋਪਰ ਤੁਹਾਨੂੰ ਐਂਟਰੀ ਮਿਲੇ, ਹਨਾ, ਤੇ ਕੱਲ੍ਹ ਨੂੰ ਤੁਹਾਡੇ ਐਕਸਟੈਂਸ਼ਨ ਵੀ ਲੱਗੇ ਤੁਹਾਡੇ ਪਾਸਪੋਰਟ ਤੇ, ਉਸ ਤੋਂ ਬਾਅਦ ਤੁਹਾਡੇ ਪੇਪਰ ਵੀ ਬਣਨ, ਚਾਹੇ 9G1 ਜਾਂ TRV ਆ, ਜੋ ਵੀ ਜਿੰਨੀ ਵੀ ਕੈਟਾਗਰੀ ਹੈਗੀਆਂ, ਜਿੱਥੇ ਤੁਸੀਂ ਆਪਣਾ ਰੱਖਦੇ ਆ, ਹਨਾ, ਹਿੰਮਤ ਰੱਖਦੇ ਹੋ ਪੇਪਰ ਬਣਾਉਣ ਦੀ, ਉਹ ਪੇਪਰ ਬਣਾਓ। ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵਾਂ, ਇਹ ਜਿਹੜੇ ਮੁੰਡੇ ਅੱਜ ਨਾ ਖੋਹ ਖੋਈਆ ਕਰਦੇ ਆ, ਆਪਾਂ ਸਾਰੇ ਜਿੰਨੇ ਵੀ ਪੰਜਾਬੀ ਮਨੀਲੇ 'ਚ ਬੈਠੇ ਆ, ਆਪਾਂ ਵੱਡਾ ਕਾਰਨ ਆ ਇਹਨਾਂ ਦਾ। ਆਪਾਂ ਇਹਨਾਂ ਨੂੰ ਸਮਝਾ ਹੀ ਨਹੀਂ ਸਕੇ। ਆਪਾਂ ਆਪਦਾ ਫਾਇਦਾ ਸੋਚਦੇ ਸੋਚਦੇ ਇਹਨਾਂ ਦੀ ਜ਼ਿੰਦਗੀ ਵੀ ਨਰਕ ਬਣਾ ਦਿੱਤੀ ਯਾਰ।
ਇਹ ਗੱਲ ਥੋੜ੍ਹੀ ਚੁਭੂਗੀ, ਕਿਉਂਕਿ ਏਜੰਟਾਂ ਦਾ ਕੰਮ ਆ ਯਾਰ, ਆਪਣੇ ਪੈਸੇ ਚਾਰ ਇਕੱਠੇ ਕਰਕੇ ਜੇਬ 'ਚ ਪਾ ਕੇ ਅਗਲਾ ਧੱਕੇ ਖਾਵੇ, ਜੋ ਮਰਜ਼ੀ ਕਰੇ, ਕਿਸੇ ਨੂੰ ਕੋਈ ਪਰਵਾਹ ਨਹੀਂ ਯਾਰ। ਇੱਥੇ ਆਉਂਦਾ ਬੰਦਾ, 2-4 ਲੱਖ ਰੁਪਇਆ ਹੁੰਦਾ ਕੋਲ, ਹਨਾ, ਉਹਦਾ ਆ ਕੇ ਕੰਮ ਕੁੰਮ ਕਰ ਲੈਂਦਾ, ਕੰਮ ਪਾ ਲੈਂਦਾ ਵਾ। ਨਾ ਤਾਂ ਬੋਲੀ ਆਉਂਦੀ ਹੁੰਦੀ ਬੰਦੇ ਨੂੰ, ਨਾ ਵਾਸਤਾ। ਉਹ ਜਿਹੜਾ ਕੰਮ ਪਾਇਆ ਹੁੰਦਾ ਸਾਰਾ ਹੀ ਮਰ ਜਾਂਦਾ, ਸਾਰਾ ਡੁੱਬ ਜਾਂਦਾ। ਅੱਜ ਕੱਲ੍ਹ ਤਾਂ, ਅੱਜ ਦੇ ਸਮੇਂ ਤਾਂ ਪੁਰਾਣੇ ਬੰਦਿਆਂ ਦੇ ਪੈਰ ਡੋਲੇ ਪਏ ਆ, ਤੇ ਨਵੇਂ ਬੰਦੇ ਕੀ ਕਰਨਗੇ ਯਾਰ? ਅੱਜ ਜਦੋਂ ਦਾ ਕੋਵਿਡ ਲੰਘ ਕੇ ਗਿਆ ਵਾ ਨਾ, 50% ਲੋਕ ਟੁੱਟੇ ਪਏ ਆ ਕੰਮਾਂ ਕਾਰਾਂ ਤੋਂ। ਕੋਈ ਬੰਦੇ ਆ ਜਿਹੜੇ ਹਨਾ ਇਸ ਟਾਈਮ ਆਪਣਾ, ਸੌਰੀ, ਇਸ ਟਾਈਮ ਆਪਣਾ ਵਧੀਆ ਬਿਜ਼ਨਸ ਚਲਾ ਰਹੇ ਆ, ਰੋਟੀ ਪਾਣੀ ਖਾ ਰਹੇ ਆ, ਨਹੀਂ ਤਾਂ ਕਈ ਫੈਮਲੀਆਂ ਦੀਆਂ ਫੈਮਲੀਆਂ ਹੀ ਵਾਪਸ ਚਲੇ ਗਈਆਂ ਫਿਲੀਪੀਨ ਛੱਡ ਕੇ, ਕਿਉਂਕਿ ਕੰਮ ਕਰਨੀ ਉਹ ਗੱਲਾਂ ਨਹੀਂ ਹੈਗੀਆਂ, ਖਰਚੇ ਨਹੀਂ ਨਿਕਲਦੇ ਘਰ ਦੇ। ਇੱਥੇ ਤਾਂ ਯਾਰ ਇੰਡੀਅਨ ਗਰੋਸਰੀ ਬੜੀ ਮਹਿੰਗੀ ਆ, ਬੱਚਿਆਂ ਦੇ ਖਰਚੇ ਆ ਨਾ ਦੁੱਗਣੇ ਤਿੱਗਣੇ ਹੋ ਕੇ ਆਉਂਦੇ ਆ, ਘਰਾਂ ਦੇ ਰੈਂਟ ਕਿੰਨੇ ਆ, ਬਿਜਲੀ ਦੇ ਬਿੱਲ ਕਿੰਨੇ ਆ, ਪਾਣੀ ਦੇ ਬਿੱਲ ਆ, ਹਰ ਇੱਕ ਚੀਜ਼ ਮੁੱਲ ਦੀ ਆ ਇੱਥੇ। ਮੇਰਾ ਮੇਨ ਮੋਟਿਵ ਇਹੀ ਆ, ਜਿਹੜੇ ਮੁੰਡੇ ਅੱਜ ਲੁੱਟਾਂ ਖੋਹਾਂ ਕਰਦੇ ਆ, ਇਹਨਾਂ ਨੂੰ ਪਿਆਰ ਨਾਲ ਸਮਝਾਓ ਯਾਰ, ਤੁਸੀਂ ਕਿਹੜੇ ਕੰਮਾਂ 'ਚ ਪਏ, ਤੁਹਾਡੀ ਜ਼ਿੰਦਗੀ ਖਰਾਬ ਹੋ ਜਾਣੀ ਵੀਰੋ। ਇੱਥੇ ਬਾਅਦ 'ਚੋਂ ਕਿਸੇ ਨੇ ਛਡਾਉਣ ਨਹੀਂ ਆਉਣਾ। ਉੱਥੇ ਸਾਰੀ ਉਮਰ, ਇਹਨਾਂ ਕੰਟਰੀਆਂ ਦਾ ਕੋਈ ਹੈ ਨਹੀਂ ਲਾਅ। ਇੱਥੇ ਸਾਰੀ ਉਮਰ ਤੁਸੀਂ ਜੇਲ੍ਹ 'ਚ ਧੱਕੇ ਖਾਈ ਜਾਓ, ਰੋਟੀਆਂ ਉਹਨਾਂ ਨੇ ਦੇਈ ਜਾਣੀ ਸੜੀ ਮੋਟੀ ਜਿੱਦਾਂ ਦੀ ਵੀ। ਇੱਥੇ ਤਾਂ ਵੱਡੇ ਵੱਡੇ ਬਲੌਗਰ ਉਹਨਾਂ ਨੇ ਛਿੱਲ ਕੇ ਰੱਖ ਦਿੱਤੇ, ਆਪਾਂ ਤਾਂ ਨਾਰਮਲ ਜਿਹੇ ਬੰਦੇ ਆ ਜਿਹੜੇ ਇੰਨੇ ਮਸ਼ਹੂਰ ਸੀਗੇ। ਹੁਣ ਤੁਸੀਂ ਦੇਖਿਆ ਹੋਣਾ ਰਸ਼ੀਆ ਦੇ ਤਿੰਨ ਬਲੌਗਰ ਚੱਕ ਕੇ ਉਹਨੇ ਜੇਲ੍ਹ 'ਚ ਸੁੱਟੇ ਆ। ਇੱਕ ਤਾਂ ਉਹਨਾਂ ਨੂੰ ਵਾਪਸ ਭੇਜ ਦਿੱਤਾ ਰਸ਼ੀਆ ਵਿੱਚ, ਜਿਹੜਾ ਕਾਫੀ ਵਾਇਰਲ ਹੋਇਆ ਸੀ ਫਿਲੀਪੀਨ ਵਿੱਚ। ਚਲੋ ਆਪਾਂ ਮੁੱਦੇ ਤੋਂ ਨਹੀਂ ਭਟਕਣਾ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਵਾਂ, ਜੇ ਤੁਸੀਂ ਕਿਸੇ ਨੂੰ ਸੱਦਦੇ ਆ ਨਾ, ਤੇ ਸਹੀ ਵੀਜ਼ੇ ਤੇ ਸੱਦੋ ਫਿਲੀਪੀਨ ਵਿੱਚ, ਅੱਵਲ ਨਾ ਹੀ ਸੱਦੋ ਯਾਰ। ਕਿਸੇ ਦੀ ਜ਼ਿੰਦਗੀ ਖਰਾਬ ਨਾ ਕਰੋ, ਕਿਸੇ ਦੀ ਜ਼ਿੰਦਗੀ ਨਾਲ ਨਾ ਖੇਡੋ। ਕਿਸੇ ਦੇ ਚਾਰ ਜਿਹੜੇ ਪੈਸੇ ਇਕੱਠੇ ਕੀਤੇ ਹੋਏ ਆ ਨਾ, ਉਹਨੂੰ ਕਿਹਾ ਇੰਡੀਆ ਕੋਈ ਰੇਹੜੀ ਰੂਹੜੀ ਲਾ ਲੈ, ਆਪਣਾ ਸਬਜ਼ੀ ਦਾ ਕੰਮ ਸ਼ੁਰੂ ਕਰ ਲਾ ਜਾਂ ਕੋਈ ਹੋਰ ਕੰਮ ਕਰ ਲਾ। ਇੱਥੇ ਨਾ ਜ਼ਿਆਦਾ ਪੈਸੇ ਵੱਟਣ ਦੇ ਚਾਅ ਵਿੱਚ ਆਪਾਂ ਜਿਹੜੇ ਚਾਰ ਛਿੱਲੜਾਂ ਆਪਣੇ ਕੋਲ ਹੁੰਦੀਆਂ, ਉਹ ਵੀ ਆਪਾਂ ਬਰਬਾਦ ਕਰ ਲਈਦੀਆਂ। ਬਾਅਦ ਚੋਂ ਆਪਾਂ ਜਿਹੜੇ ਆਉਂਦੇ ਆ, ਉਹਨਾਂ ਨੇ ਬਲੇਮ ਪਤਾ ਕਿਹਨੂੰ ਕਰਨਾ? ਜਿਹਨੇ ਸੱਦਿਆ। ਉਹਨਾਂ ਕਹਿਣਾ, ਉਹਨੇ ਮੇਰਾ ਕੰਮ ਨਹੀਂ ਚੱਲਣ ਦਿੱਤਾ। ਠੀਕ ਆ, ਉਹਨੇ ਤੁਹਾਨੂੰ ਇਹ ਥੋੜ੍ਹਾ ਕੀਤਾ ਵੀ ਤੁਸੀਂ ਜਾ ਕੇ ਹੋਲਡ ਅੱਪਾਂ ਕਰੋ, ਖੋਹੋ ਜਾ ਕੇ ਯਾਰ। ਤੁਹਾਡੀ ਮਜਬੂਰੀ ਹੈ, ਤੁਹਾਡੇ ਖਰਚੇ ਨਹੀਂ ਚੱਲਦੇ, ਤੁਸੀਂ ਖੋਹਣਾ ਹੀ ਹੈ, ਹੋਰ ਤੁਹਾਨੂੰ ਕੋਈ ਹੈ ਹੀ ਨਹੀਂਗਾ। ਤੁਸੀਂ ਲੁੱਟਾਂ ਖੋਹਾਂ ਹੀ ਕਰੋਗੇ, ਤੁਹਾਨੂੰ ਇਹੀ ਈਜ਼ੀ ਕੰਮ ਲੱਗੂਗਾ। ਵੀਰਿਓ, ਮੈਂ ਤੁਹਾਨੂੰ ਇਹ ਬਾਰ-ਬਾਰ ਕਹਿੰਦਾ, ਕਿਸੇ ਨੂੰ ਵੀ ਯਾਰ ਐਂਟਰੀ ਵੀਜ਼ੇ ਤੇ ਨਾ ਸੱਦੋ। ਜੇ ਸੱਦਦੇ ਆ ਤਾਂ ਅਗਲੇ ਦੇ ਪੈਰ ਲਵਾ ਕੇ, ਪਹਿਲੀ ਗੱਲ ਇੰਨਾ ਕੁ ਰੱਖੋ, ਜੇ ਤੁਸੀਂ ਨਾ ਬੰਦੇ ਨੂੰ ਸੱਦਦੇ ਆ, ਉਹਦੇ 10-15 ਹਜ਼ਾਰ ਰੁਪਏ ਦੀ ਉਗਰਾਹੀ ਬਣਾ ਦਿਓ। ਜੇ ਇੰਨੀ ਉਗਰਾਹੀ ਬਣਾ ਸਕਦੇ ਆ ਤਾਂ ਹੀ ਇਹ ਕਦਮ ਚੱਕੋ, ਨਹੀਂ ਤਾਂ ਕਿਸੇ ਨੂੰ ਸੱਦੋ ਹੀ ਨਾ ਯਾਰ। ਹੋ ਸਕਦਾ ਮੈਂ ਗਲਤ ਵੀ ਹੋਵਾਂ, ਤੁਸੀਂ ਆਪਣੇ ਸੁਝਾਅ ਦੇ ਸਕਦੇ ਆ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜਾ ਕੇ।
ਬਾਕੀ ਗਲਤੀ ਮਲਤੀ ਮਾਫ ਕਰਿਓ, ਜੋ ਵੀ ਕੁਝ ਉੱਚਾ ਨੀਵਾਂ ਬੋਲਿਆ ਗਿਆ ਹੋਵੇ। ਮੈਂ ਤਾਂ ਇਹੀ ਮਨੀਲੇ ਵਿੱਚ ਰਹਿੰਦੇ ਪੰਜਾਬੀ ਭੈਣਾਂ ਭਰਾਵਾਂ ਨੂੰ ਬੇਨਤੀ ਕਰੂੰਗਾ, ਜੇ ਤੁਸੀਂ ਕਿਸੇ ਨੂੰ ਸੱਦਦੇ ਹੋ ਪੰਜਾਬ ਤੋਂ, ਉਹਦੀ ਜ਼ਿੰਦਗੀ ਬਣਾ ਦਿਆ ਕਰੋ, ਨਹੀਂ ਤਾਂ ਉਹਨੂੰ ਇੱਥੇ ਫਿਲੀਪੀਨ ਵਿੱਚ ਨਾ ਸੱਦੋ ਐਂਟਰੀ ਵੀਜ਼ਾ ਤੇ। ਕਿਉਂਕਿ ਨਾ ਤਾਂ ਬੰਦਾ ਯਾਰ ਵਾਪਸ ਜਾਣ ਜੋਗਾ, ਵਾਪਸ ਜਾਣ ਜੋਗੇ ਟਿਕਟ ਦੇ ਵੀ ਪੈਸੇ ਨਹੀਂ ਹੁੰਦੇ, ਨਾ ਉਹਨਾਂ ਨੂੰ ਇਹ ਪਤਾ ਹੁੰਦਾ ਐਮਬੈਸੀ ਚੋਂ ਕਿਹੜੀ ਆਊਟ ਪਾਸ ਲੈਣਾ ਵਾ, ਇਮੀਗ੍ਰੇਸ਼ਨ ਕੀ ਕਰਨਾ ਵਾ। ਉੱਥੇ ਵੀ ਏਜੰਟਾਂ ਨੇ ਤਾਂ ਪੈਸੇ ਲੈਣੇ ਹੀ ਲੈਣੇ ਉਹਨਾਂ ਨੇ, ਉਹਨਾਂ ਦਾ ਕੰਮ ਆ ਯਾਰ, ਆਪਾਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ। ਇਸ ਗੱਲ ਤੇ ਗੌਰ ਕਰਿਓ, ਆਉਣ ਵਾਲੇ ਟਾਈਮ ਵਿੱਚ ਕਿਸੇ ਨੂੰ ਵੀ ਐਂਟਰੀ ਵੀਜ਼ੇ ਤੇ ਨਾ ਸੱਦੋ। ਜੇ ਤੁਸੀਂ ਆਪਣੀ ਫੈਮਿਲੀ ਨੂੰ ਸੱਦਦੇ ਆ, 14-15 ਦਿਨਾਂ ਦੇ ਵਿੱਚ ਵਾਪਸ ਮੋੜ ਦਿਓ ਉਹਨੂੰ, ਜਿੰਨੇ ਦਿਨ ਦੀ ਐਂਟਰੀ ਮਿਲਦੀ ਆ। ਲੀਗਲ ਰਹੋ, ਆਪਣੇ ਨਾਂ ਤੇ ਧੱਬੇ ਨਾ ਲਾਓ। ਲੋਕੀ ਮਜ਼ਾਕ ਬਹੁਤ ਕਰਦੇ ਆ ਜਦੋਂ ਇਹੋ ਜਿਹੀਆਂ ਵੀਡੀਓ ਆਉਂਦੀਆਂ ਨਾ, ਆਪਣੇ ਬੰਦੇ ਫੜੇ ਜਾਂਦੇ ਆ, ਫਿਲਪੀਨੇ ਬਹੁਤ ਮਜ਼ਾਕ ਕਰਦੇ ਆ। ਫਿਰ ਫਿਲਪੀਨੇ ਹਰੇਕ ਨੂੰ ਹੀ ਉਸ ਨਿਗਾਹ ਨਾਲ ਹੀ ਦੇਖਦੇ ਯਾਰ, ਵੀ ਇਹ ਸਾਰੇ ਇਦਾਂ ਦੇ ਹੀ ਆ, ਚੋਰ ਉਚੱਕੇ ਹੀ ਆ, ਜਿਨ੍ਹਾਂ ਨੇ ਇੰਨੀ ਇੱਜ਼ਤ ਖੱਟੀ ਆ ਆਪਣੇ ਨਾ। ਪੁਰਾਣੇ ਬੰਦੇ ਵੀ ਚੰਗੇ ਹੈਗੇ ਆ, ਜਿਨ੍ਹਾਂ ਨੇ ਆਪਣਾ ਨਾਂ ਬਣਾਇਆ ਵਾ। ਹੁਣ ਆਪਣੀ ਇੰਡੀਅਨ ਗਵਰਨਮੈਂਟ ਦਾ ਕਿੰਨਾ ਹਨਾ ਮਾਣ ਕਰਦੀ ਹੈ ਸਰਕਾਰ, ਫਿਲੀਪੀਨ ਸਰਕਾਰ। ਕੱਲ੍ਹ ਪਰਸੋਂ ਦੀ ਗੱਲ ਆ, ਇੰਡੀਆ ਜਿੱਥੇ ਆਪਣੇ ਫਿਲੀਪੀਨ ਵਿੱਚ ਬਾਗਿਓ ਜਿਹੇ ਪਿੱਛੇ ਐਸੇ ਕਾਫੀ ਨੁਕਸਾਨ ਹੋਇਆ, ਇੰਡੀਆ ਨੇ ਸਾਰੀ ਰਾਹਤ ਸਮੱਗਰੀ ਭੇਜੀ ਆ, ਜਹਾਜ਼ ਭਰ ਕੇ ਆਇਆ, ਕਾਫੀ ਹੋਰ ਸਮਾਨ ਵੀ ਮਿਲਿਆ ਵਾ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜੇ ਤੁਸੀਂ ਸੱਦਣਾ ਚਾਹੁੰਦੇ ਬੰਦੇ ਨੂੰ, ਸਹੀ ਰਸਤੇ ਸੱਦੋ ਤੇ ਉਹਦਾ ਕੁਝ ਬਣਾ ਦਿਓ। ਜੇ ਨਹੀਂ ਕਰ ਸਕਦੇ ਤਾਂ ਬਿਲਕੁਲ ਨਾ ਕਿਸੇ ਨੂੰ ਸੱਦੋ। ਓਕੇ ਜੀ, ਜੈ ਹਿੰਦ, ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।